ਢਾਡੀ ਬੀਬੀ ਦਲੇਰ ਕੌਰ ਖਾਲਸਾ ਦੀ ਵੀਡੀਓ ਬਾਹਰ ਆਈ ਹੈ, ਜਿਹਦੇ ਵਿੱਚ ਉਹ ਦੱਸਦੇ ਪਏ ਨੇ ਕਿ ਗੁਰਦਾਸਪੁਰ ਕਿਸੇ ਪ੍ਰੋਗਰਾਮ ਦੇ ਉੱਤੇ ਗਏ ਸੀ, ਜਿੱਥੇ ਭਾਈ ਸੰਗਤ ਸਿੰਘ ਜੀ ਦੇ ਇਤਿਹਾਸ ਨੂੰ ਲੈ ਕੇ ਪ੍ਰਬੰਧਕਾਂ ਵੱਲੋਂ ਵਿਵਾਦ ਕੀਤਾ ਗਿਆ। ਮੈਂ ਇਹਨਾਂ ਫਰਜ਼ੀ ਪ੍ਰਬੰਧਕਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜੇ ਇਤਿਹਾਸ ਤੁਹਾਨੂੰ ਜ਼ਿਆਦਾ ਆਉਂਦਾ ਏ ਤੇ ਫਿਰ ਤੁਸੀਂ ਪ੍ਰਚਾਰਕਾਂ ਨੂੰ ਸੱਦਦੇ ਕਿਉਂ? ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਢਾਡੀ ਕਵੀਸ਼ਰ ਤੇ ਪ੍ਰਚਾਰਕ ਕਈ ਕਈ ਘੰਟੇ ਦਿਨ ਦੇ ਵਿੱਚ ਆਪਦੇ ਗਿਆਨ ਨੂੰ ਪਾਲਿਸ਼ ਕਰਦੇ ਆ ਤੇ ਫਿਰ ਸਟੇਜਾਂ ਤੇ ਆਣ ਕੇ ਇਤਿਹਾਸਕ ਸਾਖੀਆਂ ਦੀ ਤੇ ਗੁਰੂ ਇਤਿਹਾਸ ਦੀ ਸਾਂਝ ਪਾਉਂਦੇ ਆ। ਤੇ ਜਿਹੜਾ ਇਤਿਹਾਸ ਬੀਬੀ ਦਲੇਰ ਕੌਰ ਚਮਕੌਰ ਦੀ ਗੜ੍ਹੀ ਦਾ ਸੁਣਾ ਰਹੇ ਸਨ, ਉਹ ਇੱਕਦਮ ਸਹੀ ਸੁਣਾ ਰਹੇ ਸਨ। ਉਹ ਵੱਖਰੀ ਗੱਲ ਹੈ ਕਿ ਤੁਹਾਡੇ ਮਨ ਦੇ ਵਿੱਚ ਕੋਈ ਹੋਰ ਵਹਿਮ ਤੇ ਭਰਮ ਭੁਲੇਖੇ ਹੋਣਗੇ, ਸਗੋਂ ਤੁਹਾਨੂੰ ਉਹਨਾਂ ਭੁਲੇਖਿਆਂ ਨੂੰ ਕੱਢਣਾ ਚਾਹੀਦਾ ਸੀ। ਨਾਲੇ ਮੈਂ ਤੁਹਾਨੂੰ ਇਹ ਗੱਲ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਲੱਚਰ ਗੀਤਕਾਰ ਧੀਆਂ ਭੈਣਾਂ ਉੱਤੇ ਗੰਦੇ ਗੀਤ ਗਾਉਂਦੇ, ਕਦੀ ਇਹ ਗੱਲ ਆਖੀ ਜੇ ਕਿ Punjab ਦੀ ਧੀਆਂ ਦੇ ਉੱਤੇ ਗੰਦੇ ਗੀਤ ਨਾ ਗਾਓ? ਕਦੀ ਇਹ ਗੱਲ ਆਖੀ ਹੈ ਕਿ ਸਾਡੀ ਨੌਜਵਾਨੀ ਨਸ਼ੇ ਦੇ ਵਿੱਚ ਰੁੜਦੀ ਜਾਣ ਡਈ ਆ ਤਾਂ ਤੁਸੀਂ ਨਸ਼ਿਆਂ ਦੇ ਉੱਤੇ ਗੀਤ ਨਾ ਗਾਓ, ਇਹਨੂੰ ਪ੍ਰਮੋਟ ਨਾ ਕਰੋ? ਮੈਂ ਸਾਰੇ ਕਲਾਕਾਰਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਐਸੇ ਹੀ ਨੇ ਜਿਹੜੇ ਇਹਨਾਂ ਚੀਜ਼ਾਂ ਦੇ ਉੱਤੇ ਗੀਤ ਗਾਉਂਦੇ ਨੇ। ਸੋ ਜੇ ਇਸ ਕੂੜਯੁੱਗ ਦੇ ਵਿੱਚ ਕੋਈ ਗੁਰ ਇਤਿਹਾਸ ਨਾਲ ਜੋੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਗੁਰ ਇਤਿਹਾਸ ਸੁਣਾਉਣ ਦੀ ਕੋਸ਼ਿਸ਼ ਕਰ ਰਿਹਾ, ਸਾਡੇ ਇਤਿਹਾਸ ਦੇ ਨਾਲ ਨੌਜਵਾਨਾਂ ਨੂੰ ਜੋ ਹੈ ਸੁਰਖਰੂ ਕਰਨ ਦੀ ਕੋਸ਼ਿਸ਼ ਕਰਦਾ ਪਿਆ, ਜਿਹੜੀ ਪੀੜ੍ਹੀ ਅੱਜ ਆਪਣੇ ਇਤਿਹਾਸ ਤੋਂ ਤੇ ਗੁਰਬਾਣੀ ਤੋਂ ਬਹੁਤ ਕੋਹਾਂ ਦੂਰ ਹੈ ਤੇ ਉਹਨੂੰ ਗੁਰਬਾਣੀ ਤੇ ਇਤਿਹਾਸ ਨਾਲ ਜੋੜ ਰਿਹਾ ਹੈ, ਜੇ ਉਹਦੀ ਸਪੋਰਟ ਨਹੀਂ ਕਰ ਸਕਦੇ, ਘੱਟੋ ਘੱਟ ਉਹਨਾਂ ਦੀ ਲੱਤਾਂ ਨਾ ਖਿੱਚੋ। ਸਗੋਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜਿਹੜੇ ਲੋਕ ਸਾਨੂੰ ਗੁਰ ਇਤਿਹਾਸ ਦੇ ਨਾਲ ਜੋੜਦੇ ਆ, ਉਹਨਾਂ ਨੂੰ ਅਸੀਂ ਵਧਾਵਾ ਦਈਏ। All India Sikh Students Federation Bibi Daler Kaur ਦੇ ਨਾਲ ਖੜੀ ਹੈ। ਬਾਕੀ ਭੈਣ ਜੀ ਨੂੰ ਵੀ ਬੇਨਤੀ ਹੈ ਕਿ ਤੁਸੀਂ ਤਗੜੇ ਰਹੋ। ਜਿਸ ਲਾਈਨ ਤੇ ਮਹਾਰਾਜ ਨੇ ਤੁਹਾਨੂੰ ਤੋਰਿਆ, ਤੁਹਾਡੇ ਤੋਂ ਸੇਵਾ ਲੈਂਦੇ ਪਏ ਨੇ, ਉਸ ਲਾਈਨ ਦੇ ਉੱਤੇ ਬਰਕਰਾਰ ਰਹੋ। ਕੌਮ ਨੂੰ ਤੁਹਾਡੇ ਉੱਤੇ ਬਹੁਤ ਮਾਣ ਹੈ। ਢਾਡੀ ਬੀਬੀ ਦਲੇਰ ਕੌਰ ਖਾਲਸਾ ਦੀ ਵੀਡੀਓ ਬਾਹਰ ਆਈ ਹੈ, ਜਿਹਦੇ ਵਿੱਚ ਉਹ ਦੱਸਦੇ ਪਏ ਨੇ ਕਿ ਗੁਰਦਾਸਪੁਰ ਕਿਸੇ ਪ੍ਰੋਗਰਾਮ ਦੇ ਉੱਤੇ ਗਏ ਸੀ, ਜਿੱਥੇ ਭਾਈ ਸੰਗਤ ਸਿੰਘ ਜੀ ਦੇ ਇਤਿਹਾਸ ਨੂੰ ਲੈ ਕੇ ਪ੍ਰਬੰਧਕਾਂ ਵੱਲੋਂ ਵਿਵਾਦ ਕੀਤਾ ਗਿਆ। ਮੈਂ ਇਹਨਾਂ ਫਰਜ਼ੀ ਪ੍ਰਬੰਧਕਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜੇ ਇਤਿਹਾਸ ਤੁਹਾਨੂੰ ਜ਼ਿਆਦਾ ਆਉਂਦਾ ਏ ਤੇ ਫਿਰ ਤੁਸੀਂ ਪ੍ਰਚਾਰਕਾਂ ਨੂੰ ਸੱਦਦੇ ਕਿਉਂ? ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਢਾਡੀ ਕਵੀਸ਼ਰ ਤੇ ਪ੍ਰਚਾਰਕ ਕਈ ਕਈ ਘੰਟੇ ਦਿਨ ਦੇ ਵਿੱਚ ਆਪਦੇ ਗਿਆਨ ਨੂੰ ਪਾਲਿਸ਼ ਕਰਦੇ ਆ ਤੇ ਫਿਰ ਸਟੇਜਾਂ ਤੇ ਆਣ ਕੇ ਇਤਿਹਾਸਕ ਸਾਖੀਆਂ ਦੀ ਤੇ ਗੁਰੂ ਇਤਿਹਾਸ ਦੀ ਸਾਂਝ ਪਾਉਂਦੇ ਆ। ਤੇ ਜਿਹੜਾ ਇਤਿਹਾਸ ਬੀਬੀ ਦਲੇਰ ਕੌਰ ਚਮਕੌਰ ਦੀ ਗੜ੍ਹੀ ਦਾ ਸੁਣਾ ਰਹੇ ਸਨ, ਉਹ ਇੱਕਦਮ ਸਹੀ ਸੁਣਾ ਰਹੇ ਸਨ। ਉਹ ਵੱਖਰੀ ਗੱਲ ਹੈ ਕਿ ਤੁਹਾਡੇ ਮਨ ਦੇ ਵਿੱਚ ਕੋਈ ਹੋਰ ਵਹਿਮ ਤੇ ਭਰਮ ਭੁਲੇਖੇ ਹੋਣਗੇ, ਸਗੋਂ ਤੁਹਾਨੂੰ ਉਹਨਾਂ ਭੁਲੇਖਿਆਂ ਨੂੰ ਕੱਢਣਾ ਚਾਹੀਦਾ ਸੀ। ਨਾਲੇ ਮੈਂ ਤੁਹਾਨੂੰ ਇਹ ਗੱਲ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਲੱਚਰ ਗੀਤਕਾਰ ਧੀਆਂ ਭੈਣਾਂ ਉੱਤੇ ਗੰਦੇ ਗੀਤ ਗਾਉਂਦੇ, ਕਦੀ ਇਹ ਗੱਲ ਆਖੀ ਜੇ ਕਿ Punjab ਦੀ ਧੀਆਂ ਦੇ ਉੱਤੇ ਗੰਦੇ ਗੀਤ ਨਾ ਗਾਓ? ਕਦੀ ਇਹ ਗੱਲ ਆਖੀ ਹੈ ਕਿ ਸਾਡੀ ਨੌਜਵਾਨੀ ਨਸ਼ੇ ਦੇ ਵਿੱਚ ਰੁੜਦੀ ਜਾਣ ਡਈ ਆ ਤਾਂ ਤੁਸੀਂ ਨਸ਼ਿਆਂ ਦੇ ਉੱਤੇ ਗੀਤ ਨਾ ਗਾਓ, ਇਹਨੂੰ ਪ੍ਰਮੋਟ ਨਾ ਕਰੋ? ਮੈਂ ਸਾਰੇ ਕਲਾਕਾਰਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਐਸੇ ਹੀ ਨੇ ਜਿਹੜੇ ਇਹਨਾਂ ਚੀਜ਼ਾਂ ਦੇ ਉੱਤੇ ਗੀਤ ਗਾਉਂਦੇ ਨੇ। ਸੋ ਜੇ ਇਸ ਕੂੜਯੁੱਗ ਦੇ ਵਿੱਚ ਕੋਈ ਗੁਰ ਇਤਿਹਾਸ ਨਾਲ ਜੋੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਗੁਰ ਇਤਿਹਾਸ ਸੁਣਾਉਣ ਦੀ ਕੋਸ਼ਿਸ਼ ਕਰ ਰਿਹਾ, ਸਾਡੇ ਇਤਿਹਾਸ ਦੇ ਨਾਲ ਨੌਜਵਾਨਾਂ ਨੂੰ ਜੋ ਹੈ ਸੁਰਖਰੂ ਕਰਨ ਦੀ ਕੋਸ਼ਿਸ਼ ਕਰਦਾ ਪਿਆ ਹੈ। ਜਿਹੜੀ ਪੀੜ੍ਹੀ ਅੱਜ ਆਪਣੇ ਇਤਿਹਾਸ ਤੋਂ ਤੇ ਗੁਰਬਾਣੀ ਤੋਂ ਬਹੁਤ ਕੋਹਾਂ ਦੂਰ ਹੈ ਤੇ ਉਹਨੂੰ ਗੁਰਬਾਣੀ ਤੇ ਇਤਿਹਾਸ ਨਾਲ ਜੋੜ ਰਿਹਾ ਹੈ, ਜੇ ਉਹਦੀ ਸਪੋਰਟ ਨਹੀਂ ਕਰ ਸਕਦੇ, ਘੱਟੋ ਘੱਟ ਉਹਨਾਂ ਦੀ ਲੱਤਾਂ ਨਾ ਖਿੱਚੋ। ਸਗੋਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜਿਹੜੇ ਲੋਕ ਸਾਨੂੰ ਗੁਰ ਇਤਿਹਾਸ ਦੇ ਨਾਲ ਜੋੜਦੇ ਆ, ਉਹਨਾਂ ਨੂੰ ਅਸੀਂ ਵਧਾਵਾ ਦਈਏ। All India Sikh Students Federation Bibi Daler Kaur ਦੇ ਨਾਲ ਖੜੀ ਹੈ। ਬਾਕੀ ਭੈਣ ਜੀ ਨੂੰ ਵੀ ਬੇਨਤੀ ਹੈ ਕਿ ਤੁਸੀਂ ਤਗੜੇ ਰਹੋ। ਜਿਸ ਲਾਈਨ ਤੇ ਮਹਾਰਾਜ ਨੇ ਤੁਹਾਨੂੰ ਤੋਰਿਆ, ਤੁਹਾਡੇ ਤੋਂ ਸੇਵਾ ਲੈਂਦੇ ਪਏ ਨੇ, ਉਸ ਲਾਈਨ ਦੇ ਉੱਤੇ ਬਰਕਰਾਰ ਰਹੋ। ਕੌਮ ਨੂੰ ਤੁਹਾਡੇ ਉੱਤੇ ਬਹੁਤ ਮਾਣ ਹੈ।